ਮਿੱਤਰੋ, ਮੈਂ ਖੜਾ ਲਾਹਣ ਜਿਹੇ ਦੇ ਵਿੱਚ ਤੇ ਤੁਹਾਨੂੰ ਐਂ ਲੱਗਦਾ ਹੋਊ ਮੈਂ ਜਿਵੇਂ ਕਿਸੇ ਵੱਡੇ ਸਰਦਾਰ ਦੀ ਕੋਠੀ 'ਚ ਖੜਾ ਹੋਵਾਂ, ਹਨਾ, ਘਾਹ ਘੂ ਕੱਟਿਆ ਵਾ ਚੰਗੀ ਤਰ੍ਹਾਂ। ਨਹੀਂ ਮਿੱਤਰੋ, ਤੁਸੀਂ ਭੁਲੇਖਾ ਖਾ ਗਏ, ਮੈਂ ਕਿਸੇ ਵੱਡੇ ਸਰਦਾਰ ਦੀ ਕੋਠੀ 'ਚ ਨਹੀਂ ਖੜਾ। ਮੈਂ ਖੜਾ ਸਿਵਿਆਂ ਦੇ ਵਿੱਚ, ਪਿੰਡ ਮਹਿਮਾ ਸਵਾਈ, ਜ਼ਿਲ੍ਹਾ ਬਠਿੰਡਾ, ਜਿੱਥੋਂ ਦਾ ਗਾਇਕ ਆ ਕੰਵਰ ਗਰੇਵਾਲ, ਮਸਤ ਬਣਾ ਦੇਣਗੇ ਬੀਬਾ, ਉਹਦਾ ਪਿੰਡ ਹੈ ਇਹ। ਆ ਉਹਦੇ ਪਿੰਡ ਦੇ ਸਿਵੇ ਆ, ਇਨਸਾਨ ਦਾ ਜਿਹੜਾ ਅਸਲੀ ਘਰ ਹੈ, ਜਿਹੜੀ ਮੰਜ਼ਿਲ ਹੈ ਜਿਹਨੂੰ, ਹਨਾ। ਤੇ ਆਹ ਦੇਖੋ ਸਾਫ ਸਫਾਈ ਤੇ ਕਿੰਨੇ ਸੋਹਣੇ ਬਣਾਏ ਹੋਏ ਆ। ਆਹ ਦੇਖੋ ਘਾਹ ਘੂ ਕੱਟਿਆ ਹੋਇਆ, ਜਿਵੇਂ ਕਿਸੇ ਵੱਡੇ ਸਰਦਾਰ ਦੀ ਕੋਠੀ ਦੇ ਵਿੱਚ, ਹਨਾ, ਨੌਕਰਾਂ ਨੇ ਘਾਹ ਕੱਟਿਆ ਹੁੰਦਾ। ਤੇ ਇੱਧਰ ਬੈਠਣ ਨੂੰ ਦੇਖੋ ਜੀ, ਠੀਕ ਹੈ, ਜਦੋਂ ਕੋਈ ਸੰਸਕਾਰ ਹੁੰਦਾ ਤਾਂ ਬੈਠਣ ਵਾਸਤੇ ਬੈਂਚ ਲੱਗੇ ਹੋਏ ਆ, ਉੱਪਰ ਛੱਤ ਲੱਗੀ ਹੋਈ ਆ, ਠੀਕ ਆ, ਪੂਰੀ ਲਾਈਟਿੰਗ ਲੂਟਿੰਗ। ਤੇ ਇੱਧਰ ਤੁਹਾਨੂੰ ਦਿਖਾ ਦਿਆਂ ਜੀ ਦਫ਼ਤਰ। ਕਦੇ ਸਿਵਿਆਂ ਦੇ ਵਿੱਚ ਦਫ਼ਤਰ ਦੇਖਿਆ ਤੁਸੀਂ? ਆਹ ਦੇਖੋ, ਆਹ ਦਫ਼ਤਰ ਹੈ, ਆਹ ਕੁਰਸੀਆਂ ਬੈਠਣ ਵਾਸਤੇ, ਠੀਕ ਹੈ, ਆਹ ਦਫ਼ਤਰ ਹੈ, ਆਹ ਅਰਦਾਸ ਕਰਨ ਵਾਸਤੇ ਰੇੜੂਆ। ਤੇ ਤੁਹਾਨੂੰ ਮੈਂ ਹੁਣ ਦਿਖਾਉਣਾਗਾ ਵਾਸ਼ਰੂਮ। ਵਾਸ਼ ਬੇਸਿਨ ਲੱਗੇ ਕਦੇ ਸਿਵਿਆਂ 'ਚ ਦੇਖੇ? ਕਦੇ ਸਿਵਿਆਂ 'ਚ ਦੇਖਿਆ ਵਾਸ਼ ਬੇਸਿਨ ਲੱਗੇ? ਕਦੇ ਘਾਹ ਲੱਗਿਆ ਹੋਵੇ? ਕੀ ਹਾਲ ਆ ਬਾਬਾ ਜੀ? Okay, okay. ਤੇ ਆਹ ਦੇਖੋ ਕਿੰਨੇ ਸੋਹਣੇ ਬਣਾ ਰੱਖਿਆ ਸਿਵੇ। ਪਿੰਡ ਮਹਿਮਾ ਸਵਾਈ, ਜ਼ਿਲ੍ਹਾ ਬਠਿੰਡਾ, ਜਿੱਥੋਂ ਦਾ ਕੰਵਰ ਗਰੇਵਾਲ ਦੇ ਨੇੜੇ ਸਾਹਮਣੇ ਘਰ ਹੈ। ਤੇ ਵੈਸੇ ਤਾਂ ਮੈਨੂੰ ਲੱਗਦਾ